ਭਰਾਵੋ, ਮਿਸਤਰੀ ਘੁੰਮਣ ਸਿੰਘ ਸਨੋ ਮਿਸਤਰੀ ਗੇਜਾ ਸਿੰਘ ਹੰਡਿਆਏ ਵਾਲੇ ਬਾਈ, ਇੰਨੀ ਮਸ਼ਹੂਰ ਦੁਕਾਨ ਆ ਗਈ। ਆਹ ਦੇਖ ਲਓ ਭਰਾਵੋ, ਯੂਪੀ ਤੋਂ ਮੋਟਰਸਾਈਕਲ ਆਇਆ ਹੋਇਆ, ਉੱਤਰ ਪ੍ਰਦੇਸ਼ ਤੋਂ TVS motorcycle ਬਾਈ ਜੀ। ਆਹ ਰੇਹੜੀਆਂ ਬਣਨ ਆਈਆਂ ਨੇ ਇਹਨਾਂ ਕੋਲੇ, ਯੂਪੀ ਤੋਂ ਰੇਹੜੀਆਂ ਆਈਆਂ ਨੇ। ਤੇ ਆਹ ਬਾਈ ਹੋਰਾਂ ਦੀ ਦੁਕਾਨ ਆ, ਮਿਸਤਰੀ ਘੁੰਮਣ ਸਿੰਘ, ਮਿਸਤਰੀ ਗੇਜਾ ਸਿੰਘ, ਹਰਗੋਬਿੰਦ ਐਗਰੀ ਵਰਕਸ ਹੰਡਿਆਇਆ। ਤੇ ਆ ਉੱਪਰ ਵੀਰ ਹੋਰਾਂ ਨੇ ਨੰਬਰ ਦਿੱਤਾ ਪਿਆ। ਬਾਈ, ਇਹੋ ਜਿਹਾ ਰੇਹੜੀਆਂ 'ਚ ਕੀ ਪਾਉਣੇ ਹੋ ਵੀ ਤੁਹਾਡੇ ਕੋਲੇ ਯੂਪੀ ਤੋਂ ਬੰਦੇ ਆਉਂਦੇ ਆ ਯਾਰ?
ਇਹ ਹੀ ਆ ਬਾਈ, ਤੁਹਾਨੂੰ ਮੈਂ ਦੱਸਦਾ, ਇੱਕ ਤਾਂ ਕੁਆਲਿਟੀ ਆ ਦੇਖੋ ਵਿੱਚੋਂ ਸਾਡਾ ਨਾ ਰੇਹੜੀ ਆ ਦੇਖੋ, ਆ ਸਾਰੀ ਨਾ ਆਸੇ ਪਾਸੇ ਤੋਂ ਬੈਂਡ ਕਰੀ ਵੀ ਹੈ ਚਾਦਰ ਨਾਲ।
ਠੀਕ ਹੈ।
ਮੂਹਰੇ ਉਹ ਸਾਰੀ ਉਹ ਦੇਖੋ ਆਸੇ ਪਾਸੇ, ਇਹਦੇ ਨਾਲ ਕੀ ਹੈ, ਜੇ ਚਾਦਰ 'ਚ ਜੋੜ ਪੈ ਗਿਆ ਤਾਂ ਜਰ ਲੱਗਣੀ ਸਟਾਰਟ ਹੈ।
ਹਾਂ, ਠੀਕ ਹੈ,
ਆਪਾਂ ਜੋੜ ਨਹੀਂ ਪਾਉਂਦੇ ਚਾਦਰ 'ਚ, ਅਸੀਂ ਚਾਦਰ ਸਾਰੀ ਸ਼ੀਟ ਵੱਢਦੇ ਹਾਂ, ਸਾਰੀ ਸ਼ੀਟ ਦੇ ਵਿੱਚੋਂ ਫੋਲਡ ਕਰਦੇ ਹਾਂ ਇਹਨੂੰ।
ਬਿਲਕੁਲ। ਅੱਛਾ, ਉਹ ਫੋਲਡ ਕਰਦੇ ਹੋ, ਠੀਕ ਹੈ,
ਹਾਂ, ਕੋਈ ਜੋੜ ਨਹੀਂ ਪਾਉਂਦੇ, ਜੇ ਥੱਲੇ ਜੋੜ ਪੈ ਗਿਆ ਤਾਂ ਖਰਾਬ ਹੈ ਬਾਡੀ।
ਵੀ ਬਿਨਾਂ ਜੋੜ ਤੋਂ ਉਹ ਕਰ ਦਿਓ ਹੈ।
ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ, ਉਹ ਜੋੜ ਪਾਊਗਾ ਹੀ ਪਾਊਗਾ।
ਠੀਕ ਹੈ। ਉਹ ਵੀ ਨਹੀਂ ਬੰਦੇ ਵੈਲਡਿੰਗ ਕਰਦੇ, ਤੁਸੀਂ ਐਂ ਪ੍ਰੈਸ ਨਾਲ ਉਹ ਕਰ ਦਿੰਦੇ ਹੋ ਇਹਨੂੰ।
ਹਾਂ ਹਾਂ, ਉਹ ਰੇਹੜੀ ਆਪਣੇ ਕੋਲ ਹਰਿਆਣੇ ਚੋਂ ਆਈ ਵੀ ਹੈ ਬਣਨ ਵਾਸਤੇ।
ਅੱਛਾ ਭਰਾਵੋ, ਉਧਰ ਯੂਪੀ ਚੋਂ ਦਿਖਾਤੀ ਤੇ ਇੱਧਰ ਆਹ ਰੇਹੜੀ ਆਈ ਵੀ ਆ ਬਾਈ ਹਰਿਆਣੇ ਚੋਂ।
ਹਾਂ,
ਆਹ ਦੇਖ ਲਓ ਭਰਾਵੋ, ਹਰਿਆਣਾ ਨੰਬਰ ਮੋਟਰਸਾਈਕਲ ਹੀਰੋ ਹੋਂਡਾ ਸਪਲੈਂਡਰ। ਵਾਹ ਜੀ ਵਾਹ, ਕਿਆ ਬਾਤ ਹੈ ਬਾਈ।
ਇਹਨਾਂ ਬੰਦਿਆਂ ਦਾ ਗੰਨਿਆਂ ਦਾ ਕੰਮ ਹੈ।
ਅੱਛਾ,
ਹਾਂ, ਗੰਨੇ ਵੱਢਦੇ ਆ, ਗੰਨੇ ਵੱਢ ਕੇ ਸਿੱਟ ਕੇ ਆਉਂਦੇ ਆ, ਕਲਾੜੀਆਂ ਲੱਗੀਆਂ ਹੁੰਦੀਆਂ।
ਕਈ ਵਾਰ ਕਿਸੇ ਵੀਰ ਨੇ ਬਾਈ ਕੋਈ ਜੂਸ ਵਾਲੀ ਰੇਹੜੀ ਰੂੜੀ ਫਿੱਟ ਕਰਾਉਣੀ ਹੋਵੇ ਤੇ ਉਹ ਵੀ ਕਰ ਦੋਗੇ ਹਨਾ?
ਹਾਂ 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 ਬਈ, ਉਹ ਬੋਰਡ ਬਣ ਜਾਂਦਾ ਬਈ ਉੱਪਰ 4 ਫੁੱਟ ਸਿੱਧਾ, ਉਹਦੇ ਉੱਪਰ ਐਲੂਮੀਨੀਅਮ ਦਾ ਲੱਗ ਜਾਂਦਾ।
ਬਿਲਕੁਲ। ਅੱਛਾ, ਮੈਂ ਕਹਿੰਦਾ ਜਾਂ ਕਿਸੇ ਬਾਈ ਨੇ ਕੋਈ ਕੁਲਚੇ ਵਾਲਾ, ਬਰਗਰ ਵਾਲਾ ਕੋਈ ਵੀ ਰੇਹੜੀ ਤਿਆਰ ਕਰਵਾਉਣੀ ਹੋਵੇ ਹਨਾ, ਉਹ ਵੀ ਮੋਟਰਸਾਈਕਲ ਤੇ ਚੱਲਦੀ ਫਿਰਦੀ ਸੋਤੋਂ ਕਰਵਾ ਸਕਦਾ ਬਾਈ।
ਹਾਂ, ਚੱਲਦੀ ਫਿਰਦੀ ਚੱਲਦੀ।
ਰੇਟ ਬੰਦਿਆਂ ਦਾ ਬਹੁਤ ਜਾਇਜ਼ ਆ ਬਾਈ। ਹੋਰਾਂ ਨੰਬਰ ਨੋਟ ਕਰ ਲਓ ਇੱਕ ਵਾਰੀ, 9915001159, 98772 53410।
ਕੁਲਚੇ ਵਾਲੀ ਕੈਂਚੀ ਦੇ ਬਣੀ।
ਬਾਈ ਜੀ, ਇੰਨਾ ਦੇਖ ਲਓ ਕਬਾੜ ਇਕੱਠਾ ਹੋ ਗਿਆ ਵੀ ਇੰਨੇ ਮੋਟਰਸਾਈਕਲਾਂ ਤੇ ਰੇਹੜੀਆਂ ਲਾਤੀਆਂ। ਇੰਨਾ ਕਬਾੜ ਮੋਟਰਸਾਈਕਲਾਂ ਦਾ ਮੈਨੂੰ ਲੱਗਦਾ ਮਾਨਸਾ ਵਾਲੇ ਮਿੱਠੂ ਕਬਾੜੀਏ ਕੋਲੇ ਨਹੀਂ ਹੋਣਾ ਜਿੰਨਾ ਬਾਈ ਹੁਣੀ ਇਕੱਠਾ ਕਰੀ ਖੜੇ ਹੈਗੇ। ਇਹ ਬਾਈ ਸਾਡੇ ਹੰਡਿਆਏ ਦੇ ਹਰਗੋਬਿੰਦ ਐਗਰੀ ਵਰਕਸ ਵਾਲੇ ਮਿਸਤਰੀ ਘੁੰਮਣ ਸਿੰਘ ਸਨ ਆਫ ਮਿਸਤਰੀ ਗੇਜਾ ਸਿੰਘ, ਉਹਨਾਂ ਦਾ ਘਰ ਆ ਭਰਾਵੋ, ਜਿੱਥੇ ਦੇਖ ਲਓ ਹਰ ਵਕਤ 10-12 ਮੋਟਰਸਾਈਕਲ ਖੜੀ ਰਹਿੰਦੇ ਹੈਗੇ, ਜਿਨ੍ਹਾਂ ਦੇ ਆਪਾਂ ਕਹਿ ਦਈਏ ਵੀ ਰੇਹੜੀਆਂ ਲੱਗਣੀਆਂ, ਤੇ ਪੂਰਾ ਘਰ ਆਪਾਂ ਕਹਿ ਦਈਏ ਭਰਾਵੋ ਵਰਕਸ਼ਾਪ ਹੀ ਬਣਿਆ ਪਿਆ। ਤੇ ਇਧਰਲੇ ਪਾਸੇ ਸਾਹਮਣੇ ਹੋ ਹੜੰਬਾ ਖੜਾਗਾ, ਜਿਹੜਾ ਬਾਈ ਹੋਰਾਂ ਦਾ ਆਪਦਾ ਹੀ ਤਿਆਰ ਕਰਿਆ ਪਿਆ। ਤੁਸੀਂ ਦੇਖ ਸਕਦੇ ਹੋ ਹਰਗੋਬਿੰਦ ਐਗਰੀ ਵਰਕਸ ਹੰਡਿਆਇਆ, ਤੇ ਇਸ ਟਾਈਮ ਇਹਨਾਂ ਦੇ ਆਪਦੇ ਘਰ ਹੀ ਖੜਾ। ਤੇ ਨਾਲ ਕੋਈ ਵੀ ਸੰਦ ਸੱਪਾ ਇਹਨਾਂ ਤੋਂ ਤੁਸੀਂ ਕਬਾੜ ਚ ਲੈਣਾ ਤਾਂ ਉਸ ਭਾਅ ਤੇ ਮਿਲ ਜੂਗਾ। ਜੇਕਰ ਕੋਈ ਵੀ ਚੀਜ਼ ਆਪਾਂ ਕਹਿ ਦਈਏ ਵੀ ਜਿਵੇਂ ਟਰਾਲੀ ਹੋ ਗਈ ਜਾਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਹੋ ਗਈਆਂ, ਕੋਈ ਵੀ ਚੀਜ਼ ਤੁਸੀਂ ਨਵੀਂ ਤਿਆਰ ਕਰਵਾਉਣੀ ਹੈ, ਮੋਟਰਸਾਈਕਲ ਤੇ ਲਵਾਉਣੀ ਆ, ਤਾਂ ਉਹ ਉਸ ਹਿਸਾਬ ਤੇ ਤਿਆਰ ਕਰ ਦਿੰਦੇ ਆ। ਉੱਪਰ ਬਾਈ ਹੋਰਾਂ ਦਾ ਮੋਬਾਈਲ ਨੰਬਰ ਲਿਖਿਆ ਹੋਇਆ। ਨਵੀਂ ਚੀਜ਼ ਵੀ ਮਿਲ ਜਾਣੀ ਹੈ ਤੁਹਾਨੂੰ ਤੇ ਪੁਰਾਣੀ ਚੀਜ਼ ਵੀ ਇਸ ਤਰ੍ਹਾਂ ਮਿਲ ਜਾਣੀ ਹੈ। ਚਾਹੇ ਇਕੱਲੀ ਰੇਹੜੀ ਲੈ ਲਓ, ਚਾਹੇ ਇਕੱਲਾ ਮੋਟਰਸਾਈਕਲ ਲੈ ਲਓ, ਕੁਝ ਵੀ ਤੁਸੀਂ ਵੀਰ ਹੋਰਾਂ ਤੋਂ ਤਿਆਰ ਕਰਾ ਸਕਦੇ ਹੋ। ਜਮਾਂ ਆਪਾਂ ਕਹਿ ਦਈਏ ਵੀ ਸਿੱਕੇ ਬੰਦ ਕੰਮ ਹੀ ਕਰਦੇ ਆ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਇਸ ਟਾਈਮ ਹੰਡਿਆਏ ਖੜਿਆਂਗੇ, ਜਿੱਥੇ ਆਹ ਸਾਹਮਣੇ ਹੰਡਿਆਏ ਵਾਲਾ ਚੌਂਕ ਆ ਜਾਂਦਾਗਾ। ਤੇ ਉਧਰੋਂ ਹੰਡਿਆਏ ਤੋਂ ਜਦੋਂ ਆਪਾਂ ਪੁਲ ਉੱਤਰ ਗਏ ਇੱਧਰ ਨੂੰ ਤਪੇ ਵਾਲੀ ਸਾਈਡ ਨੂੰ ਆਉਣੇ ਆ ਤਾਂ ਆਹ ਪਹਿਲਾ ਚੌਂਕ ਹੀ ਆਉਂਦਾ, ਜਿੱਥੋਂ ਇੱਕ ਰਸਤਾ ਤਾਂ ਗੁਰਦੁਆਰਾ ਅੜੀਸਰ ਸਾਹਿਬ ਨੂੰ ਜਾਂਦਾ ਤੇ ਇੱਕ ਰਸਤਾ ਇਧਰਲੇ ਪਾਸੇ ਗੁਰਦੁਆਰਾ ਸਾਹਿਬ ਕੋਲ ਦੀ ਆਪਾਂ ਕਹਿ ਦਈਏ ਵੀ ਪਿੰਡ ਖੁੱਡੀ ਕਲਾਂ ਨੂੰ ਜਾਂਦਾ ਗਾ। ਤਾਂ ਇਹਦੇ ਬਿਲਕੁਲ ਸਾਹਮਣੇ ਨਾ ਇਧਰਲੇ ਪਾਸੇ ਮਿਸਤਰੀ ਘੁੰਮਣ ਸਿੰਘ ਸਾਡਾ ਮਿਸਤਰੀ ਗੇਜਾ ਸਿੰਘ ਆ ਜਾਂਦੇ ਨੇ, ਜਿਹੜਾ ਕਿ ਹਰਗੋਬਿੰਦ ਐਗਰੀਕਲਚਰ ਦੇ ਨਾਂ ਤੇ ਇਹਨਾਂ ਦੀ ਵਰਕਸ ਆ, ਹਰਗੋਬਿੰਦ ਐਗਰੀ ਵਰਕਸ। ਤੇ ਭਰਾ ਕੋਲੇ ਆਪਾਂ ਆਏ ਆ ਬਾਈ ਜੀ ਸਪੈਸ਼ਲ। ਜੇ ਗੱਲ ਕਰੀਏ ਵੀ ਆਹ ਜਿਹੜੀਆਂ ਰੇਹੜੀਆਂ ਨੇ ਨਾ, ਆਹ ਰੇਹੜੀ ਆਪਾਂ ਵੀਰ ਤੋਂ ਤਿਆਰ ਕਰਾਉਣ ਆਏ ਆ ਵੀ ਬਹੁਤ ਸੋਹਣਾ ਕੰਮ ਹੈਗਾ ਬਾਈ ਦਾ, ਬਹੁਤ ਹੀ ਵਧੀਆ। ਤੇ ਬਾਈ ਨੂੰ ਪੁੱਛਦੇ ਆ ਵੀ ਬਾਈ ਕਿੰਨੇ ਕੁ ਰੁਪਈਏ ਦੀ ਪੈ ਜਾਂਦੀ ਹੈ। ਤੇ ਬਾਈ ਜੀ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਵੀ ਜਿਹੜਾ ਆਹ ਸਿਸਟਮ ਦੇਖੋ ਕਿੰਨਾ ਆਪਾਂ ਕਹਿ ਦਈਏ ਵੀ ਮਜ਼ਬੂਤ ਲੱਗਿਆ ਪਿਆ ਹਨਾ, ਬਹੁਤ ਵਧੀਆ। ਆਪਾਂ ਵੀਰ ਨਾਲ ਕਰਦੇ ਆਂ ਜੀ ਗੱਲਬਾਤ ਵੀ ਬਾਈ ਕਿੱਥੋਂ ਇਹ ਜਿਹੜਾ ਸਿਸਟਮ ਹੈਗਾ ਉਹ ਕਰਵਾਇਆ ਤੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਜੀ?
ਹੋਰ ਠੀਕ ਆ ਬਾਈ, ਚੜ੍ਹਦੀ ਕਲਾ ਸਾਹਿਬ?
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਮੈਂ ਲਾ ਦਿੰਦਾ ਕੋਈ ਨਾ। ਤੇ ਵੀਰੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦੇ ਨੂੰ ਬਾਈ?
ਆਪਾਂ ਨੂੰ ਰੇਹੜੀਆਂ ਰੇਹੜੀਆਂ ਦੇ ਬਈ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਵੈਸੇ ਉਦੋਂ ਪਹਿਲਾਂ ਮੰਨ ਲਾ ਵੀ ਜਿਵੇਂ,
ਉਦੋਂ ਪਹਿਲਾਂ ਆਪਣਾ ਤਵੀਆਂ ਦਾ ਕੰਮ ਸੀ ਜੀ।
ਠੀਕ ਹੈ,
ਹਾਂਜੀ, ਮਿਸਤਰੀ ਘੁੰਮਣ ਸਿੰਘ ਸਨ ਆਫ ਗੇਜਾ ਸਿੰਘ ਦੇ ਨਾਂ ਤੇ।
ਠੀਕ ਹੈ,
ਹਾਂਜੀ ਹਾਂਜੀ, ਤਵੀਆਂ ਸੀ ਆਪਣੇ ਬਹੁਤ ਦੂਰ ਦੂਰ ਚੱਕ ਜਾਂਦੀਆਂ ਸੀਗਾ। ਤੇ ਇਦੋਂ ਬਾਅਦ ਚ ਸਪਰੇਅ ਪੰਪ ਬਣਾਉਣੇ ਆਪਾਂ, ਉਹਦਾ ਵੀ ਕੰਮ ਆਪਣਾ।
ਠੀਕ ਹੈ ਬਾਈ। ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਜਿਹੜੀ ਤੁਹਾਡੀ ਰੇਹੜੀ ਬਹੁਤ ਮਸ਼ਹੂਰ ਹੈ, ਜੋ ਮੈਂ ਆਪ ਆਪਦੇ ਖੇਤ ਲਈ ਰੇਹੜੀ ਤਿਆਰ ਕਰਾਉਣੀ ਆ ਸੋਥੋਂ, ਤੇ ਵੀ ਇਹਦੀ ਕੀ ਖਾਸੀਅਤ ਆ ਜਿਹੜਾ ਤੁਹਾਡੀ ਰੇਹੜੀ ਨੂੰ ਲੋਕ ਇੰਨਾ ਪਸੰਦ ਕਰਦੇ ਆ ਬਾਈ?
ਹਾਂਜੀ। ਖਾਸੀਅਤ ਇਹ ਹੈ ਜੀ, ਦੇਖੋ ਇੱਕ ਤਾਂ ਆਪਣਾ ਦੇਖੋ ਜਿਹੜਾ ਰੇਟ ਆ, ਰੇਟ ਆਪਣਾ ਹੋਰਾਂ ਨਾਲੋਂ ਸਾਰਿਆਂ ਨਾਲੋਂ ਜਾਇਜ਼ ਰੱਖਿਆ ਵਗਾ।
ਹਾਂ, ਅੱਛਾ,
ਹਾਂਜੀ, ਆਪਣੀ ਰੇਹੜੀ ਸਟਾਰਟ ਹੁੰਦੀ ਜਿਵੇਂ ਸਿੰਪਲ ਰੇਹੜੀ ਹੈਗੀ, ਠੀਕ ਹੈ ਜੀ, ਤੇ ਸਿੰਪਲ ਰੇਹੜੀ ਆਪਣੀ 21,000 ਤੋਂ ਸਟਾਰਟ ਹੋ ਜਾਂਦੀ ਹੈ।
ਹਾਂ, ਅੱਛਾ, ਇਸ ਤਰ੍ਹਾਂ ਦੀ ਵੀ ਇਹ ਤੇ ਬੰਦੇ ਨੂੰ ਕੀ ਕਰਨਾ ਪਊ ਅਗਲੇ ਨੂੰ?
ਇਸ ਤਰ੍ਹਾਂ ਦੀ ਸਿੰਪਲ ਰੇਹੜੀ
ਕੱਲਾ ਮੋਟਰਸਾਈਕਲ ਲਿਆ ਕੇ ਤੁਹਾਨੂੰ ਦੇਣਾ ਪਊ ਉਹਦੇ ਵਿੱਚ।
ਅਗਲੇ ਨੂੰ ਸਿਰਫ ਕੱਲਾ ਮੋਟਰਸਾਈਕਲ ਲਿਆ ਕੇ ਦੇਣਾ ਪਊ ਤੇ ਸਾਰਾ ਕੁਝ ਬਾਕੀ ਸਮਾਨ ਨਵਾਂ, ਚਾਦਰ ਫਿੱਟ ਕਰਕੇ ਓਕੇ ਕਰਕੇ ਰੰਗ ਕਰਕੇ ਦਵਾਂਗੇ ਪੂਰੇ ਓਕੇ ਕਰਕੇ।
ਠੀਕ ਆ, ਹੋਰ ਤੁਸੀਂ ਕੀ ਕੀ ਕਰੋਗੇ? ਠੀਕ ਹੈ, ਜਿਵੇਂ ਚਾਦਰ, ਟਾਇਰ ਨਵੇਂ ਨਵੇਂ, ਸਾਰਾ ਕੁਝ।
ਹਾਂਜੀ, ਟਾਇਰ ਦੋਨੇ ਟਾਇਰ ਨਵੇਂ, ਬਾ ਮੂਹਰਲਾ ਮੋਟਰਸਾਈਕਲ ਅਗਲੇ ਦਾ ਗਾ, ਬਾਕੀ ਪਿਛਲਾ ਸਾਰਾ ਸਮਾਨ ਨਵਾਂ ਲਾਉਣੇ ਅਸੀਂ।
ਠੀਕ ਹੈ, ਸਾਰਾ ਜ਼ਿੰਮੇਵਾਰੀ ਵਾਲਾ ਵੀ ਵਧੀਆ ਕੰਪਨੀ ਦੀ ਚਾਦਰ ਲੱਗੀ ਹੋਊਗੀ ਵੀ ਐ ਨਹੀਂ ਹੈਗਾ।
ਹਾਂਜੀ ਹਾਂਜੀ ਬਾਕੀ ਇਹ ਗੱਲ ਹੋਰ ਆ, 10 ਕੁਇੰਟਲ ਤੱਕ ਪਾਸ ਹੈ ਜੀ।
10 ਕੁਇੰਟਲ ਤੱਕ।
ਹਾਂਜੀ, 10 ਕੁਇੰਟਲ ਤੱਕ ਜਿਵੇਂ ਮਰਜ਼ੀ ਬੰਦਾ ਢੋਵੇ ਪੱਧਰ ਰੋਡ ਤੇ।
ਅੱਛਾ,
ਹਾਂਜੀ ਹਾਂ, ਬਾਕੀ ਜੇ ਹੋਰ ਹੈ, ਜੇ ਬੰਦੇ ਨੂੰ ਚਾਹੀਦੀ ਆ, ਮੰਨ ਕੇ ਚਲੋ ਬੈੱਡ ਵਾਲੀ ਖੇਤੀਬਾੜੀ ਵਾਸਤੇ ਜਾਂ ਕੁਝ ਹੋਰ ਵੀ ਇਹ ਚੀਜ਼ ਹੈ, ਜਿਹੜੀ ਇਹ ਚੀਜ਼ ਹੈ, ਇਹ ਦੇਖੋ ਪਰਚੂਨ ਦੇ ਸਮਾਨ ਤੇ ਜਾਣੀ ਆ ਫਲਾਵਟੀ ਮਾਲ ਵਾਸਤੇ।
ਜਿਵੇਂ ਆਹ ਬੈੱਡ ਲੱਗਿਆ ਪਿਆ ਹੈਗਾ। ਠੀਕ ਹੈ,
ਜਿਹਨੇ ਮਾਲ ਖੁੱਲਾ ਪਾਉਣਾ, ਮਤਲਬ ਵਜਨ ਘੱਟ ਹੈ, ਉਹ ਬੈੱਡ ਲਵਾ ਸਕਦਾ, ਇਹਦੇ ਉੱਪਰ ਵੀ ਲਵਾ ਸਕਦਾ, ਛੋਟਾ ਵੀ ਲਵਾ ਸਕਦਾ।
ਹਾਂ, ਇਹਨੂੰ ਚੌੜੇ ਵੀ ਕਰਾ ਸਕਦਾ।
ਹਾਂ ਹਾਂ, ਇਹ ਖੜੀ ਹੈ ਇੱਧਰ ਆਪਣੇ ਕੋਲੇ, ਇਹ ਖੇਤੀਬਾੜੀ ਵਾਲੀ ਆ।
ਇੱਕ ਆਹ ਖੜੀ ਆ, ਹਾਂ, ਇਹਦੇ ਚੌੜੇ ਆ ਗਏ।
ਹਾਂ ਹਾਂ, ਇਹ ਜਾਣੀ ਇਹ ਬੈੱਡ ਆ, ਇਹ ਅਗਲੇ ਦੀ ਖੁਸ਼ੀ ਆ, ਵੱਡਾ ਲਵਾ ਲੇ ਛੋਟਾ ਲਵਾ ਲੇ, ਉਹਦੇ ਬਸ ਉਹ ਜਿਹੇ ਥੋੜੇ ਐਕਸਟਰਾ ਹੋ ਜਾਂਦੇ ਆ।
ਠੀਕ ਹੈ,
ਹਾਂ, ਮੈਂ ਸਿੰਪਲ ਰੇਹੜੀ 21,000 ਤੋਂ ਸਾਡਾ, ਬਾਕੀ ਜਿਹੜਾ ਕੁਝ ਵੀ ਹੈ ਬੈੱਡ ਲਵਾਉਣਾ ਜਾਂ ਹੈਵੀ ਬਣਾਉਣੀ ਆ, ਅਗਲੇ ਦੀ ਸਹੂਲਤ ਹੈ, ਉਹ ਥੋੜੇ ਘਣੇ ਉਹ ਜਿਹੇ ਵੱਧ ਜਾਂਦੇ ਆ।
ਹਾਂ, ਇਹ ਉਹਨੇ ਕੇ ਵਗ ਜਾਣਗੇ।
ਹਾਂ ਹਾਂ ਹਾਂ, ਫਰਕ ਕੋਈ ਨਹੀਂ ਪੈਂਦਾ, ਬਸ ਥੋੜਾ ਘਣਾ ਫਰਕ ਪੈਂਦਾ ਜੀ।
ਠੀਕ ਆ, ਠੀਕ ਆ ਬਾਈ।
ਹਾਂ, ਬਾਕੀ
ਤੇ ਬਾਈ ਇਹਦਾ ਮੰਨ ਲਾ ਵੀ ਜਿਵੇਂ ਸਾਈ ਵਗੈਰਾ ਦਾ ਕੀ ਸਿਸਟਮ ਹੁੰਦਾ, ਬੰਦੇ ਨੂੰ ਬੁਕਿੰਗ ਵਗੈਰਾ ਕਿਵੇਂ ਕਰਵਾਉਣੀ ਆ?
ਭਾਈ ਬੁਕਿੰਗ ਇਹ ਹੈ ਜੀ, ਦੇਖੋ ਜਿਵੇਂ ਬੰਦੇ ਨੇ ਰੇਹੜੀ ਪਸੰਦ ਕਰ ਲਈ ਆਪਣੀ, ਤਾਂ ਸਾਈ ਪਾਵੇ ਜਿਵੇਂ ਮਰਜ਼ੀ।
ਹਾਂ,
ਇਦੋਂ ਬਾਅਦ ਉਹ ਹਫਤੇ ਤੱਕ, ਹਫਤੇ 10 ਦਿਨਾਂ ਬਾਅਦ ਜਿਸ ਹਿਸਾਬ ਨਾਲ ਟਾਈਮ ਲੱਗਦਾ ਉਸ ਹਿਸਾਬ ਨਾਲ ਅਸੀਂ ਰੇਹੜੀ ਤਿਆਰ ਕਰਕੇ ਦੇਣਾ। ਮੋਟਰਸਾਈਕਲ ਸਾਡੇ ਕੋਲ ਪਹੁੰਚਦਾ ਹੋਣਾ ਚਾਹੀਦਾ।
ਅੱਛਾ।
ਹਾਂ, ਕੱਲਾ ਮੋਟਰਸਾਈਕਲ ਹੋਊ।
ਤੇ ਇਹਦੇ ਬਾਈ ਕੀ ਕੁਛ ਲਾਉਣੇ ਆ? ਕੋਈ ਹੈਗਾ ਸਿਸਟਮ ਵੀ ਆਪਾਂ ਟੇਢਾ ਕਰਕੇ ਦਿਖਾ ਦਈਏ ਇਹਨੂੰ ਜਾਂ ਕਿਸੇ ਤਰ੍ਹਾਂ?
ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਦਿਖਾਉਣੇ ਆ, ਦਿਖਾਉਣੇ ਆ।
ਅੱਛਾ, ਇਹ ਚੱਕੀ ਵੀ ਜਾਂਦੀ ਹੈ।
ਆਹ ਸਾਰੀ ਚੱਕੀ ਦੇ ਪਾਸੇ ਰੱਖੀ ਜਾਂਦੀ ਹੈ।
ਬੱਲੇ ਬੱਲੇ ਬੱਲੇ। ਅੱਛਾ ਬਾਈ ਭਰਾਵੋ, ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹ ਸਿਸਟਮ। ਅੱਛਾ, ਆਹ ਬਾਈ ਬੋਲਟ ਵਾਲੀ ਚੈਨ ਲੱਗਦੀ ਆ ਇਹ।
ਹਾਂ ਜੀ ਹਾਂ, ਇਹ ਬੋਲਟ ਵਾਲੀ ਚੈਨ ਆ ਜੀ, ਇੱਥੇ ਡਬਲ ਪਿੱਛੇ।
ਦੇਖ ਲਓ ਭਰਾਵੋ, ਤੁਸੀਂ ਦੇਖ ਰਹੇ ਨਹੀਂ ਮੋਟਰਸਾਈਕਲ ਵਾਲੀ ਚੈਨ ਪਾਈ ਹੁੰਦੀ ਆ ਆਮ ਹੀ ਹਨਾ, ਬਹੁਤ ਬੰਦੇ ਟੱਕਰਾਂ ਜਿਹੀਆਂ ਮਾਰੀ ਜਾਂਦੇ।
ਹਾਂ ਜੀ ਹਾਂ, ਆਹ ਦੇਖੋ ਮੋਟਰਸਾਈਕਲ ਦੀ ਚੈਨ ਆ ਮੂਹਰੇ ਪਤਲੀ ਆ, ਪਿੱਛੇ ਡਬਲ ਕਰਕੇ ਲਾ ਦਿੰਨੇ ਆ।
ਬਿਲਕੁਲ,
ਵਿੱਚ ਬੰਦੇ ਕੀ ਆ, ਇੱਥੋਂ ਆ ਜੁਗਾੜ ਸਾਰਾ ਕੱਢ ਦਿੰਦੇ ਆ, ਕੱਲੀ ਸਿੰਗਲ ਹੀ ਪਾ ਦਿੰਦੇ ਆ।
ਹਾਂ ਹਾਂ ਹਾਂ,
ਉਹ ਕੰਮ ਨਹੀਂ ਕਰਦੇ, ਸਿੰਗਲ ਆ ਕਈ ਵਾਰ ਟੁੱਟ ਵੀ ਜਾਂਦੀ ਆ ਰਸਤੇ 'ਚ, ਕੁਝ ਵੀ ਹੋ ਸਕਦਾ।
ਬਿਲਕੁਲ
ਜਿਹੜੀ ਇਹ ਚੀਜ਼ ਆ, ਨਾਲੇ ਤਾਂ ਵਜਨ ਢੋਊਗੀ, ਨਾਲੇ ਮਰਦੀ ਨਹੀਂ, ਟਾਈਮ ਦੀ ਗਾਰੰਟੀ ਆ।
ਠੀਕ ਹੈ।
ਬਾਕੀ ਪਲੱਸ ਕੀ ਆ, ਸਾਡਾ ਜਿਹੜਾ ਬ੍ਰੇਕ ਸਿਸਟਮ ਆ, ਇਹਦੇ ਵਿੱਚ ਵੀ ਬ੍ਰੇਕ ਆ ਸਾਡੇ ਤੇ ਇਹਦੇ ਵਿੱਚ ਵੀ ਬ੍ਰੇਕ ਆ।
ਹਾਂ ਠੀਕ ਹੈ। ਤੇ ਆਹ ਠੀਕ ਹੈ, ਇਹ ਲੈਦਰ ਬ੍ਰੇਕ ਹੀ ਹੋ ਗਏ ਪੱਕੇ।
ਹਾਂ ਜੀ ਹਾਂ, ਇਹ ਸਾਡਾ ਇਹ ਲੈਦਰ ਬ੍ਰੇਕ ਇੱਕੋ ਪੈਡਲ ਤੇ ਕੰਮ ਕਰਦੇ ਆ, ਆ ਵੀ ਕੰਮ ਕਰਨਗੇ। ਤੇ ਇਹਦੇ ਨਾਲ ਕੀ ਆ ਸਿਸਟਮ ਦਾ, ਚੈਨਾ ਜਦੋਂ ਜ਼ੋਰ ਪੈਂਦਾ, ਝਟਕਾ ਪੈਂਦਾ, ਚੈਨ ਸੈੱਟ ਨਹੀਂ ਮਰਦਾ ਛੇਤੀ ਇਹ।
ਅੱਛਾ, ਹਾਂ, ਚੈਨ ਸੈੱਟ ਨਹੀਂ ਮਰਦਾ, ਠੀਕ ਹੈ।
ਬਾਕੀ ਜਿਵੇਂ ਚੜ੍ਹਾਈ ਤੇ ਆ ਹੋਰ ਆ, ਜਿਵੇਂ ਮਰਜ਼ੀ ਉਵੇਂ ਕੰਮ ਕਰੂ।
ਹੂੰ,
ਇਹ ਬ੍ਰੇਕ ਆ, ਜਿਵੇਂ ਦੇਖੋ ਪੁਲ ਤੇ ਚਾੜ ਲੈਂਦੇ ਆਪਾਂ ਰੇੜੀ, ਉੱਥੇ ਬੈਕ ਰੋੜਿਆ ਹੁੰਦੀ ਆ, ਆਹ ਬ੍ਰੇਕ ਉੱਥੇ ਕੰਮ ਨਹੀਂ ਕਰਦੇ, ਉੱਥੇ ਆ ਕਰਨਗੇ।
ਹਾਂ ਹਾਂ ਹਾਂ, ਉੱਥੇ ਆ ਕਰਨਗੇ।
ਹਾਂਜੀ
ਭਰਾਵੋ, ਇਹ ਦਿਮਾਗ ਵਾਲੀਆਂ ਗੱਲਾਂ ਨੇਗੀਆਂ ਜਿਹੜੀਆਂ ਹਰ ਕਿਸੇ ਬੰਦੇ ਨੂੰ ਨਹੀਂ ਪਤਾ ਹੁੰਦੀਆਂ।
ਹਾਂ, ਬਾਕੀ ਸ਼ਾਫਟ ਆ ਜਿਹੜੀ ਆਪਣੀ 2 ਇੰਚੀ ਆ।
ਠੀਕ ਹੈ,
ਹਾਂ, ਜਿਵੇਂ ਮਰਜ਼ੀ ਵਜਨ ਪਾਈ ਚੱਲੇ ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਪੂਰੀ ਹੈ ਵੀ ਆਪਾਂ ਕਹੀਏ ਠੋਸ ਆ ਪੂਰੀ ਹੈ।
ਹਾਂਜੀ ਹਾਂ, ਬਾਕੀ ਜਿਵੇਂ ਘਰੇ ਬੰਦਾ ਆਮ, ਜਿਹੜਾ ਆਮ ਵੀ ਬੰਦਾ, ਉਹ ਇੱਥੇ ਚੈਨ ਚੂਨ ਕਸੀ ਜਾਊ, ਪਿੱਛੋਂ ਆ ਸਿਸਟਮ ਲਾਇਆ ਬਸ।
ਠੀਕ ਹੈ। ਅੱਛਾ, ਜੇ ਚੈਨ ਕਸਣੀ ਹੈ।
ਹਾਂ, ਘਰੇ ਚੈਨ ਆ, ਦੋ ਨਟ ਖੋਲੋ ਬਸ, ਇੱਥੋਂ ਦੋ ਚੂੜੀਆਂ ਘੁਮਾਓ ਦੋਨੇ, ਇੱਕੋ ਸਾਰ ਚੈਨ ਕਸੀ ਜਾਊ।
ਹੂੰ, ਅੱਛਾ, ਆਹ ਅੰਦਰ ਇਹਦੇ ਵਿੱਚ ਸਿਸਟਮ ਲਾਇਆ ਹੋਇਆ ਚੈਨ ਕਸਣ ਵਾਲਾ ਹੈ।
ਹਾਂ ਜੀ ਹਾਂ, ਹਾਂ ਜੀ ਹਾਂ, ਚੈਨ ਕਸਣ ਵਾਲਾ
ਠੀਕ ਹੈ, ਬੱਲੇ ਬੱਲੇ ਬੱਲੇ। ਬਾਈ ਜਿਵੇਂ ਬੈਰਿੰਗ ਵਗੈਰਾ ਪਾਏ ਹੋਏ ਨੇ ਹਨਾ।
ਇਹ ਆਪਣੇ ਕੰਪਨੀ ਦੀ ਹੈ ਜੀ।
ਠੀਕ ਹੈ,
ਹਾਂ ਜੀ ਹਾਂ, ਗਾਰੰਟੀ ਆ ਬੈਰਿੰਗਾਂ ਦੀ 2 ਸਾਲ ਦੀ।
ਠੀਕ ਹੈ, ਵੀ ਵਧੀਆ ਕੰਪਨੀ ਦੇ ਬਾਈ ਹੋਰਾਂ ਨੇ ਭਰਾਵੋ ਪਾਏ ਹੋਏ ਨੇ ਬੈਰਿੰਗ।
ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ,
ਬਿਲਕੁਲ। ਤੇ ਹੁਣ ਆ ਕੇ ਬਾਈ ਆਪਾਂ ਜਿਹੜਾ ਆਹ ਹਿੱਸਾ ਇਹ ਵੀ ਪੂਰਾ ਮਜ਼ਬੂਤ ਲੱਗਿਆ ਵਾਲੇ ਵਾਲੇ ਹਨਾ।
ਇਹ ਪੂਰਾ ਮਜ਼ਬੂਤ ਹੈ। ਹਾਂ, 3.5 ਦਾ ਚੈਨਰ ਲੱਗਦਾ ਜੀ।
ਠੀਕ ਹੈ, ਬਿਲਕੁਲ।
ਹਾਂ ਜੀ ਹਾਂ,
ਤੇ ਜਿਹੜੀ ਆਹ ਚੀਜ਼ ਆ ਗਈ ਬਾਈ, ਇਹ ਇੱਥੇ ਹੁਣ ਆਪਾਂ ਥੱਲੋਂ ਲਾ ਲਈਏ ਵੀ ਥੱਲੋਂ।
ਇਹ ਸਿੰਪਲ ਹੀ ਦੇਖੋ, ਮੰਨ ਕੇ ਚਲੋ ਜਿਵੇਂ ਆਹ ਟੂਲ ਬਾਕਸ ਆ ਗਿਆ, ਟੂਲ ਬਾਕਸ ਅਗਲੇ ਦੀ ਚਾਹ ਤਾਂ ਵੀ ਇੱਥੇ ਲਵਾ ਲੇ ਚਾਹੇ ਥੱਲੇ ਲਵਾ ਲੇ।
ਹਾਂ ਠੀਕ ਹੈ,
ਹਾਂ, ਜਿਹੋ ਜਿਹਾ ਮਰਜ਼ੀ ਲਵਾ ਲੇ, ਉਹਦਾ ਕੋਈ ਚੱਕਰ ਨਹੀਂਗਾ।
ਬਿਲਕੁਲ।
ਹਾਂ ਜੀ, ਦੋ ਲਵਾ ਲੇ, ਇੱਕ ਲਵਾ ਲੇ, ਜਿਵੇਂ ਇਹ ਤੋਂ ਬਾਅਦ ਵਿੱਚ ਵੀ ਟੂਲ ਆ ਜਾਂਦਾ ਇਹਦੇ ਵਿੱਚ ਬੰਦੇ
ਅੱਛਾ, ਆਹ ਜਿਹੜਾ ਇਹ ਰੱਸੀਆਂ ਬੰਨ੍ਹਣ ਵਾਸਤੇ ਹਨਾ ਵੀ ਕਸਣਾ ਕੁਛ।
ਇਹ। ਹਾਂ, ਕੁੰਡੀਆਂ ਰੱਸਿਆਂ ਦੇ ਉੱਪਰ ਦੀ ਆ ਜਾਂਦਾ, ਵਿੱਚ ਟੂਲ ਆ, ਉਹ ਆ ਗਿਆ।
ਹਾਂ ਹਾਂ ਹਾਂ। ਅੱਛਾ, ਵਿੱਚ ਟੂਲਾ ਆ ਗਿਆ, ਜਿਵੇਂ ਕਿਸੇ ਨੇ ਵਿੱਚ ਲਵਾਉਣਾ।
ਇਹ ਵਿੱਚ ਟੂਲ ਆ ਜੀ, ਜਿਵੇਂ ਮਰਜ਼ੀ ਲੰਮੀ ਚੀਜ਼
ਨਹੀਂ ਇਹ ਸੀਟ ਦਾ ਵੀ ਕੰਮ ਦੇਊ ਹਨਾ।
ਸੀਟ ਨੇ, ਲੰਮੀ ਚੀਜ਼ ਆ, ਜਿਵੇਂ ਚਾਦਰ ਤਰਪਾਲ ਆ ਲੰਮੀ, ਜਿਵੇਂ ਮਰਜ਼ੀ ਧਰ ਸਕਦਾ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਉਵੇਂ ਵਰਤ ਸਕਦੇ ਆਪਾਂ ਵੀ ਉਹ ਬੰਦੇ ਦੀ ਮਰਜ਼ੀ ਆ।
ਹਾਂ, ਉਵੇਂ ਵਰ ਸਕਦਾ। ਹਾਂਜੀ ਹਾਂ,
ਵੀ ਆਪਾਂ ਕਹਿੰਦੇ ਵੀ ਤੁਹਾਡਾ ਜਿਹੜਾ ਰੇਟ ਹੈਗਾ ਇਹ 21,000 ਰੁਪਏ ਤੋਂ ਸ਼ੁਰੂ ਹੋ ਜਾਂਦਾ, ਤੇ ਉਦੋਂ ਅੱਗੇ ਬੰਦੇ ਦਾ ਵੀ ਇਹਦੇ ਵਿੱਚ ਜਿਹੜੇ ਜਿਹੜੇ ਫੰਕਸ਼ਨ ਉਹਨੇ ਪਾਉਣੇ ਆ ਵੀ ਤੁਹਾਨੂੰ ਕਹਿ ਕੇ ਲਵਾ ਸਕਦਾ ਹਨਾ।
ਹਾਂ ਜੀ ਹਾਂ ਜੀ ਹਾਂ, ਹਾਂ, ਕਹਿ ਕੇ ਲਵਾ ਸਕਦਾ ਜੀ।
ਵੀ ਯਾਨੀ ਦੇਸੀ ਆਪਣੀ ਕਹਦੇ ਵੀ ਜਿਹੜੀ ਸਿੰਪਲ ਰੇਹੜੀ ਹੈਗੀ,
ਇਹ ਹਾਂ ਸਿੰਪਲ ਢੋਆ ਢੋਆਈ ਚ ਆ ਜਾਂਦੀ ਹੈ, ਇਹਦੇ ਵਿੱਚ ਵੀ 10 ਕੁਇੰਟਲ ਪਾਸ ਹੈ।
ਉਹ 'ਚ 10 ਕੁਇੰਟਲ ਪਾਸ ਹੈ।
ਹਾਂਜੀ ਹਾਂ, ਉਹ ਸਿੰਪਲ ਆ ਗਈ, ਢੋਆ ਢੋਆਈ ਚ ਉਹ ਚੱਲਦੀ ਹੈ।
ਠੀਕ ਹੈ,
ਹਾਂ, ਜਿਵੇਂ ਕੋਈ ਜ਼ਿਮੀਂਦਾਰ ਭਰਾ ਆ ਗਿਆ, ਉਹਦੇ ਵਾਸਤੇ ਜਿਵੇਂ ਬੈੱਡ ਵਾਲੀ, ਟੇਢਾ ਲਵਾ ਲੇ, ਸਿੱਧਾ ਲਵਾ ਲੇ, ਜਿੱਦਾਂ ਮਰਜ਼ੀ ਉਹ ਕਰ ਲੇ।
ਠੀਕ ਹੈ।
ਹਾਂ ਜੀ ਹਾਂ, ਨਵੇਂ ਬਾਈ ਨਵੇਂ TVS company ਦੇ ਟਾਇਰ, TVS company ਦੇ ਪਾ ਕੇ ਦਿੰਨੇ ਆ।
ਤੇ ਟਾਇਰ ਬਾਈ ਨਵੇਂ ਪਾ ਕੇ ਦੇਵੋਗੇ ਜਿਵੇਂ ਆਹ ਨਵੇਂ ਪਾਏ ਹੋਏ ਆ? ਠੀਕ ਹੈ, ਬਿਲਕੁਲ ਭਰਾਵੋ ਤੁਸੀਂ ਦੇਖ ਸਕਦੇ ਹੋ।
ਆਹ ਸੀ ਜੀ TVS ਡਰੈਗਨ।
ਹਾਂ, ਡਰੈਗਨ TVS ਦਾ।
ਬਾਕੀ ਇਹ ਚੀਜ਼ ਆਪਣੀ ਪੂਰੀ ਹੈਵੀ ਹੈ, ਇਹ ਠੋਸ ਹੈ, MS ਦੇਗਾ ਜੀ ਇਹ।
ਅੱਛਾ, ਬਿਲਕੁਲ ਬਾਈ ਪੂਰਾ।
ਹਾਂ, ਇਹਦੇ ਬਿਲਡਿੰਗ ਬੁਲਡਿੰਗ ਜਿੱਥੇ ਮਰਜ਼ੀ ਸਿੱਟੀ ਜਾਵੇ, ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ,
ਹਾਂਜੀ, ਬਾਕੀ ਜਿਹੜਾ ਕੰਮ ਹੈ ਅਸੀਂ ਖੁਦ ਆਪ ਕਰਦੇ ਹਾਂ ਖਰਾਦ ਬਾਹਰ ਹਟਾ।
ਠੀਕ ਹੈ।
ਹਾਂ ਆ ਜਾਓ।
ਆਜੋ ਬਾਈ, ਤੁਹਾਨੂੰ ਦਿਖਾ ਲਿਓ ਅੰਦਰ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਇਹ ਪੁਰਾਣੀਆਂ ਵੀ ਹੁੰਦੀਆਂ ਨੇ ਆਪਣੇ ਕੋਲੇ?
ਹਾਂਜੀ ਹਾਂ, ਪੁਰਾਣੀਆਂ ਆਪਣੇ ਕੋਲ ਜਿਵੇਂ ਬੰਦਾ ਕੋਈ ਜੇ ਤਾਂ ਅਗਲੇ ਕੋਲ ਮੋਟਰਸਾਈਕਲ ਇਕੱਲਾ ਹੈਗਾ ਤਾਂ ਆਪਦਾ ਮੋਟਰਸਾਈਕਲ ਲਿਆਵੇ, ਅਸੀਂ ਪੁਰਾਣੀ ਰੇਹੜੀ ਫਿੱਟ ਕਰਕੇ ਦੇ ਦਾਂਗੇ।
ਹਾਂ, ਠੀਕ ਹੈ। ਜਿਵੇਂ ਆਹ ਬੰਦੇ ਆਏ ਮੋਟਰਸਾਈਕਲ ਖੜਾ ਜਾਂਦੇ ਆ ਤੁਹਾਡੇ ਕੋਲੇ ਹੈ।
ਹਾਂ ਜੀ ਹਾਂ, ਅਸੀਂ ਪੁਰਾਣੀ ਫਿੱਟ ਕਰਕੇ ਦੇ ਦਾਂਗੇ। ਜੇ ਕਈ ਵਾਰ ਸਾਡੇ ਕੋਲੇ ਆ ਜਾਂਦੇ ਆ, ਜਿਵੇਂ ਸਮੇਤ ਵੀ ਆ ਜਾਂਦੀ ਹੈ ਰੇਹੜੀ ਸਮੇਤ ਮੋਟਰਸਾਈਕਲ।
ਠੀਕ ਹੈ, ਵੀ ਆਪਾਂ ਕਹੀਏ ਵੀ ਜੇ ਕਿਸੇ ਕੋਲੇ ਮੋਟਰਸਾਈਕਲ ਹੈਗਾ ਤਾਂ ਤੁਸੀਂ ਉਹਦੇ ਪੁਰਾਣੀ ਜਾਂ ਨਵੀਂ ਰੇਹੜੀ ਵੀ ਫਿੱਟ ਕਰ ਦੋਗੇ ਜਾਂ ਅੱਧੇ ਰੇਟ ਤੇ।
ਹਾਂ ਜੀ ਹਾਂ, ਜਾਇਜ਼ ਰੇਟ, ਅੱਧਾ ਰੇਟ। ਹਾਂ ਜੀ ਹਾਂ,
ਜੇ ਕਿਸੇ ਨੇ ਸਾਰਾ ਕੁਝ ਹੀ ਲੈਣਾ, ਪੁਰਾਣਾ ਮੋਟਰਸਾਈਕਲ, ਪੁਰਾਣੀ ਰੇਹੜੀ ਹੈ ਨਾ, ਵੀ ਉਹ ਹੀ ਮਿਲ ਜਾਂਦੀ ਹੈ।
ਹਾਂਜੀ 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 ਹਾਂਜੀ।
ਉਹ ਕਿੰਨੇ ਕੁ ਤੱਕ ਰੇਟ ਤੇ ਵੀ ਕੀ ਹਿਸਾਬ ਕਿਤਾਬ ਹੁੰਦਾ ਉਹਦਾ?
ਬਸ ਐ ਮੰਨ ਕੇ ਚਲੋ 10,000 ਤੋਂ ਸਟਾਰਟ ਹੋ ਜਾਂਦੀ ਹੈ ਵਧੀਆ। ਆਹ ਦੇਖੋ, ਇਹ ਧੁਰਾ ਬਣ ਰਿਹਾ,
ਠੀਕ ਹੈ, ਠੀਕ ਹੈ,
ਇਹ ਧੁਰਾ ਉਹਦਾ ਵਧੀਆ, ਅਸੀਂ ਆਪ ਖੁਦ ਤਿਆਰ ਕਰਦੇ ਹਾਂ।
ਠੀਕ ਹੈ ਬਾਈ।
ਹਾਂ ਜੀ ਹਾਂ, ਲੋਕ ਐ ਲਿਆ ਲਿਆ ਆਸੇ ਪਾਸੋਂ ਤਿਆਰ ਕਰਾਈ ਜਾਂਦੇ ਆ,
ਬਿਲਕੁਲ, ਇਹ ਖਰਾਦ ਦਾ ਕੰਮ ਆ ਗਿਆ, ਹਰੇਕ ਬੰਦੇ ਨੂੰ ਨਹੀਂ ਕਰਨਾ ਆਉਂਦਾ ਹਨਾ।
ਨਹੀਂ ਕਰਨਾ, ਅਸੀਂ ਆਪ ਖੁਦ ਇਹ ਕੰਮ ਕਰਦੇ ਆਂਗੇ।
ਬਿਲਕੁਲ ਬਾਈ, ਬਿਲਕੁਲ ਖਰਾਦ ਦਾ ਕੰਮ ਆ ਗਿਆ ਭਰਾਵੋ।
ਬਾਕੀ ਜਿਵੇਂ ਆਹ ਪਈ ਆ, ਇਹ ਬੋਰਡ ਹੈ।
ਠੀਕ, ਇਹ ਪ੍ਰੈਸ ਕਿਆ?
ਹਾਂ ਯਾਰ, ਪਰ ਇਹ ਚੀਜ਼ ਹੈ ਜਿਹੜੀ, ਹਾਂ ਇਹ ਵਾਟਰਪ੍ਰੂਫ ਬੋਰਡ ਹੈ, ਅੰਦਰ ਇਹਦੇ ਅੰਦਰਲਾ ਡਿਜ਼ਾਈਨ ਦੇਖੋ।
ਆਹਾ, ਠੀਕ ਹੈ,
ਇਹ ਚੀਜ਼ ਹੈ ਜਿਵੇਂ ਲੋਕ ਲਵਾ ਲੈਂਦੇ ਆ ਵਿੱਚ, ਇਹ ਗਲਦਾ ਨਹੀਂ।
ਠੀਕ ਹੈ।
ਹਾਂ, ਇਹਦੇ ਵਿੱਚ ਅਸੀਂ ਜਿਹੜੀ ਬਾਡੀ ਬਣਦੀ ਹੈ, ਬਾਡੀ ਇਹਦੀ ਵੀ ਬਣਾ ਦਾਂਗੇ ਅਸੀਂ ਸਾਰੀ ਬਾਡੀ, ਸਾਈਡ ਤੇ ਵੀ ਇਹ ਲੱਗ ਜਾਂਦੀ ਆ, ਥੱਲੇ ਵੀ ਲੱਗ ਜਾਂਦੀ ਆ, ਗਲਦੀ ਨਹੀਂ ਨਾ, ਇਹਦਾ ਬਰਾਬਰ ਹੀ ਜਾਂਦਾ ਕਿਉਂਕਿ ਇਹਦਾ ਸਕੰਜਾ ਬਣਦਾ।
ਹਾਂ, ਅੱਛਾ, ਇਹਦਾ ਫਿਰ ਖਰਚਾ ਘੱਟ ਜੂਗਾ ਕਿਵੇਂ ਹੈ? ਆਇਆ,
ਸਕੰਜਾ ਅਸੀਂ ਐਵੇਂ ਬਣਾਉਣੇ ਆ, ਬਾਈ ਚਾਂਸ ਕੱਲ ਨੂੰ ਅਗਲੇ ਨੇ ਚਾਦਰ ਫਿੱਟ ਕਰਾਉਣੀ ਹੈ ਵਿੱਚ, ਤਾਂ ਚਾਦਰ ਵੀ ਲੱਗ ਜੂ।
ਹਾਂ, ਚਾਦਰ ਵੀ ਲੱਗ ਜੂ ਹੈ।
ਹਾਂ, ਇਹ ਦੋਨੇ ਫੰਕਸ਼ਨ ਹੈ ਇਹਦੇ ਵਿੱਚ।
ਵਾਹ ਜੀ ਵਾਹ, ਕਮਾਲ ਕਰੀ ਵੀ ਆ ਬਾਈ ਤੁਸੀਂ ਤਾਂ ਯਾਰ ਹਨਾ।
ਹਾਂ ਜੀ ਹਾਂ, ਬਾਕੀ ਆਪਣੀ ਪੁਰਾਣੀ ਦੁਕਾਨ ਆ, ਤਵੇ ਪਏ ਆ, ਤਵੇ ਤਵੀਆਂ ਤੁਵੀਆਂ ਵਿੱਚ ਹੀ ਬਣਾਉਂਦੇ ਸੀ ਪਹਿਲਾਂ।
ਬਿਲਕੁਲ ਬਿਲਕੁਲ ਬਾਈ, ਠੀਕ ਹੈ।
ਹਾਂ ਜੀ ਹਾਂ,
ਬਿਲਕੁਲ ਭਰਾਵੋ, ਤੁਸੀਂ ਦੇਖ ਸਕਦੇ ਹੋ ਬਾਕੀ ਕੋਈ ਵੀ ਸਮਾਨ, ਕੱਲੀਆਂ ਰੇਹੜੀਆਂ ਨਹੀਂ, ਕੋਈ ਵੀ ਜਿਵੇਂ ਆਪਾਂ ਕਹੀਏ ਸਪਰੇਅ ਪੰਪ ਵਾਲੇ ਵੀ ਵੀਰ ਤੁਹਾਨੂੰ ਮਿਲ ਸਕਦਾ ਹਨਾ।
ਹਾਂ ਜੀ, ਤਵੀਆਂ। ਹਾਂ ਜੀ ਹਾਂ।
ਬਿਲਕੁਲ, ਸਪਰੇਅ ਵਾਲਾ ਢੋਲ ਹੋ ਗਿਆ। ਬਿਲਕੁਲ। ਆਹ ਆਪਣੇ ਨਾਲ ਇੱਧਰ ਪਾਸੇ ਬਾਈ ਗੁਰੀ ਖੜਾ, ਇਹਨੂੰ ਮੈਂ ਪੁੱਛਦਾ। ਗੁਰੀ ਬਾਈ, ਤੈਂ ਤਾਂ ਰੇਹੜੀ ਤਿਆਰ ਕਰਵਾਈ ਤੀ, ਕਿਵੇਂ ਨੇ ਬੰਦੇ?
ਪੂਰਾ ਵਧੀਆ ਬਾਈ ਯਾਰ, ਪੂਰਾ ਵਧੀਆ ਸਿਰੇ ਦਾ ਬਾਈ।
ਵਧੀਆ ਕੰਮ ਕਰਦੇ ਆ? ਠੀਕ ਹੈ,
ਆਪਣੀ ਤਾਂ ਪੁਰਾਣੀ ਲਿਹਾਜ਼ ਆਪਾਂ ਇਕੱਠੇ ਪੜ੍ਹਦੇ ਰਹੇ ਸੀ ਤਾਂ।
ਠੀਕ ਹੈ।
ਆਪਾਂ ਤਾਂ ਇੱਥੇ ਘਰ ਵਾਲੀ ਗੱਲ ਆ, ਆਪਾਂ ਰੇਹੜੀ ਵੀ ਆਪਾਂ ਰਿਸ਼ਤੇਦਾਰਾਂ ਨੂੰ ਵੀ ਬਣਾ ਕੇ ਦਿੱਤੀਆਂ ਨੇ।
ਤਾਂ ਹੀ ਇਸੇ ਕਰਕੇ ਮੈਂ ਆਇਆ ਵਾਂ ਵੀ ਗੁਰੀ ਨੇ ਇਹਨਾਂ ਤੋਂ ਤਿਆਰ ਕਰਵਾਈ ਹੈਗੀ। ਮੈਂ ਵੀ ਯਾਰ ਆਪਾਂ।
ਹਾਂ ਬਾਈ, ਕੋਈ ਲਾਂਭੇ ਵਾਲਾ ਕੰਮ ਨਹੀਂ ਯਾਰ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਬਾਈ।
ਬਾਕੀ
ਹਾਂ ਕੋਈ।
ਨਹੀਂ ਨਹੀਂ, ਬਹੁਤ ਵਧੀਆ ਬਾਈ।
ਬਈ ਪਤਾ ਗੱਲ ਕੀ ਹੈ, ਜਿਵੇਂ ਦੇਖੋ ਗੱਲ ਇਹ ਹੋ ਜਾਂਦੀ ਆ, ਆਪਾਂ ਹਰੇਕ ਬੰਦੇ ਦਾ ਮਾਣ ਤਾਨ ਰੱਖਦੇ ਆ, ਕੋਈ ਗਰੀਬ ਆ ਕੋਈ ਵਧੀਆ, ਉਸ ਹਿਸਾਬ ਨਾਲ ਵੀ ਆਪਾਂ ਅਗਲੇ ਦਾ ਰੱਖਦੇ ਆ ਮਾਣ ਤਾਨ ਵੀ ਸਾਰਾ ਵੀ।
ਹਾਂਜੀ, ਵੀ ਜਿਵੇਂ ਜੇ ਕਈ ਵਾਰ ਕੋਈ ਬੰਦਾ ਹੁੰਦਾ ਵੀ ਉਸ ਹਿਸਾਬ ਤੇ ਫਾਇਦਾ ਵੀ ਕਰ ਦਿੰਦੇ ਹੋ।
ਹਾਂ ਬਈ, ਪਤਾ ਕੀ ਆ, ਆਪਾਂ ਨੂੰ ਐ ਹਰੇਕ ਦੀ ਰੋਜੀ ਰੋਟੀ ਚੱਲਣੀ ਚਾਹੀਦੀ ਆ, ਕੋਈ ਚੱਕਰ ਨਹੀਂਗਾ, ਕੋਈ ਇੱਕ ਅੱਧੀ ਹੋ ਗਈ, ਦੋ ਹੋ ਗਿਆ, ਕੋਈ ਉਹਦਾ ਉਹ ਨਹੀਂ ਹੈਗਾ।
ਬਿਲਕੁਲ ਬਾਈ, ਬਿਲਕੁਲ।
ਬਾਕੀ ਚੱਕਿਆ ਤੁਹਾਨੂੰ ਦਿਖਾਉਣੇ ਆ, ਸਮਾਨ ਵਿੱਚ ਪਿਆ, ਧਲਾਈ ਕਿੱਥੇ ਆ?
ਹਾਂ ਜੀ, ਆ ਜਾਓ ਜੀ, ਆ ਜਾਓ।
ਹਾਂ ਜੀ ਹਾਂ, ਆਹ ਚੀਜ਼ ਆ ਦੇਖੋ ਚੱਕੇ ਆ, ਲੋਕ ਵਿੱਚ ਕੀ ਕਰਦੇ ਜਿਹੜੇ ਚੱਕੇ ਲਾਉਂਦੇ ਆ, ਉਹ ਆਹ ਲਾ ਆਉਂਦੇ ਆ।
ਹਾਂਜੀ, ਹਾਂ, ਠੀਕ ਹੈ।
ਕਹਿਣ ਨੂੰ ਤਾਂ ਇਹ ਕਹਿੰਦੇ ਵੀ ਹੈਵੀ ਹੈ ਚੱਕਾ, ਪਰ ਇਹ ਸਾਈਡਾਂ ਤੋਂ ਐਂ ਗਲ ਜਾਂਦਾ।
ਅੱਛਾ,
ਹਾਂ ਜੀ ਹਾਂ, ਜਿਹੜਾ ਆਪਾਂ ਚੱਕਾ ਪਾਉਣੇ ਆਗੇ ਉਹ ਆ ਪਿਆ,
ਇਹ ਨਵਾਂ ਬਾਈ ਬਿਲਕੁਲ।
ਇਹ ਨਵਾਂ ਚੱਕਾ ਪਾਉਣਾ ਬਗੈਰ ਸਰਾਖਾਂ ਤੋਂ ਪਾਉਣੇ ਆ। ਇਹਦੇ ਵਿੱਚ ਕੀ ਹੈ, ਪਾਣੀ ਨਹੀਂ ਪੈਂਦਾ।
ਠੀਕ ਹੈ। ਅੱਛਾ, ਗਲਦਾ ਨਹੀਂ ਹੈਗਾ ਉਹ।
ਹਾਂ, ਪਾਣੀ ਨਹੀਂ ਪੈਂਦਾ ਤੇ ਇਹ ਗਲਦਾ ਨਹੀਂ। ਇਹ ਵੀ ਜਿਵੇਂ ਕਹ ਲੋ ਲਾਈਫ ਟਾਈਮ ਹੈਗੀ
ਨਹੀਂ ਮਾੜਾ ਉਹ ਵੀ ਚੱਕੀ ਬਾਈ ਕੋਲੇ ਬੜਾ, ਉਹ ਚੀਜ਼ ਯਾਰ ਬੜੀ ਜਾਣਕਾਰੀ ਵਾਲੀ ਗੱਲ ਆ ਇਹ ਵੀ ਭਰਾ ਉਹ ਆਮ ਤੁਹਾਨੂੰ ਰੇੜੀਆਂ ਲਾਉਣੇ ਹੋ ਤਾਂ ਆਹ ਚੱਕੇ ਲਾ ਆਉਂਦੇ ਆ ਤੁਹਾਨੂੰ ਹਨਾ, ਉਹੀ ਗਲੇ ਹੋਏ ਦੇਖੋ, ਆਹ ਉਰੇ ਗਲਿਆ ਪਿਆ ਸਾਰਾ ਇਹ।
ਟਾਈਮ ਪੈ ਕੇ ਇਹ ਗਲ ਜਾਂਦਾ। ਇਹ ਤੋਂ ਬਾਅਦ ਚੋਂ
ਮੰਨ ਲੈ ਇਹਨੇ ਇੰਨਾ ਵਜਨ ਬਾਈ 10 ਕੁਇੰਟਲ ਵਜਨ ਇਹ ਕਿੱਥੋਂ ਖਿੱਚ ਲੂ ਹਨਾ।
ਜਦੋਂ ਬਾਈ ਚਾਂਸ ਵਜਨ ਪੈ ਗਿਆ ਤਾਂ ਇਹ ਇੱਥੋਂ ਖੁੱਲਿਆ ਚੌੜਾ ਟਾਇਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਬਾਈ ਜਮੀ ਨਹੀਂ ਵਿੱਚ ਉਹ ਹੁੰਦਾ ਹਨਾ।
ਆਹ ਚੀਜ਼ ਹੈ, ਗਲਦੀ ਨਹੀਂ। ਹਾਂ, ਬਾਕੀ ਇਹ ਪਿਓਰ ਸਟੀਲ ਹੈ, ਏਸ਼ੀਅਨ ਗੋਲਡ ਹੈ।
ਬਾਕੀ ਤੁਸੀਂ ਵਿੱਚ ਉਹਦੀ ਉਹ ਪੱਤੀ ਜੀ ਲਾ ਦਿੰਦੇ ਹੋ ਹਨਾ।
ਹਾਂ, ਵਿੱਚ ਇਹਦੇ ਪੱਤੀ ਲੱਗਦੀ ਹੈ 2 ਸੂਤ ਦੀ, ਜਿਹੜਾ ਇਹਨੂੰ ਕਵਰ ਕਰਦੀ ਹੈ।
ਠੀਕ ਹੈ,
ਇਹਦੇ ਵਿੱਚ ਪੱਤੀ ਲੱਗਦੀ ਹੈ,
ਠੀਕ ਹੈ। ਨਹੀਂ ਨਹੀਂ
ਵਿੱਚ ਪੱਤੀ ਕਰਕੇ ਕਵਰ ਹੋ ਜਾਂਦਾ ਸਾਰਾ ਤੇ ਓਕੇ ਜੀ ਗਾੜਾ, ਜਿੱਥੇ ਮਰਜ਼ੀ ਸਿੱਟੀ ਫਿਰ ਇਹਨੂੰ ਕੁਝ ਨਹੀਂ ਹੁੰਦਾ।
ਨਹੀਂ ਨਹੀਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਹਾਂ ਹਾਂ, ਬਾਕੀ ਜਿਹੜਾ ਬ੍ਰੇਕ ਵਾਲਾ ਸਿਸਟਮ ਆ, ਲੋਕ ਬਣਾ ਕੇ ਪੱਤਰੇ ਦਾ ਉੱਪਰ ਪੱਤੀ ਜੀ ਲਾ ਕੇ ਵੈਲਡਿੰਗ ਕਰਕੇ ਬਣਾਉਂਦੇ, ਆਪਾਂ ਸਪੈਸ਼ਲ ਢਲਾਈ ਦਾ ਆ ਕਰਿਆ MS ਦੇਗਾ ਵੈਲਡਿੰਗ ਹੋ ਜਾਂਦੇ।
ਹਾਂ ਹਾਂ ਹਾਂ, ਠੀਕ ਹੈ।
ਦੇਖੋ ਆ ਚੱਕੋ,
ਨਹੀਂ ਨਹੀਂ, ਬਹੁਤ ਸੋਹਣਾ ਸਿਸਟਮ ਆ ਬਾਈ ਜੇ ਆਪਾਂ ਗੱਲ ਕਰੀਏ ਹਨਾ।
7 ਕਿਲੋ ਦਾ ਇੱਕ ਪੀਸ ਹੈ ਇਹ, 7 ਕਿਲੋ ਦਾ ਜੀ।
ਅੱਛਾ,
ਦੇਖੋ
ਬਿਲਕੁਲ ਬਾਈ ਬਿਲਕੁਲ ਸਹੀ ਗੱਲ ਹੈ, ਪੂਰਾ ਹੈਵੀ ਉਹ ਵਰਤਦੇ ਹੋ ਹਨਾ।
ਸਪੈਸ਼ਲ, ਹਾਂ ਸਪੈਸ਼ਲ ਤਿਆਰ ਕਰਿਆ ਬਾਗਾ।
ਸੋ ਇਸੇ ਕਰਕੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਬਾਈ ਤੁਹਾਨੂੰ 21,000 ਰੁਪਏ ਚ ਇਹੋ ਜਿਹੀ ਚੀਜ਼ ਕਿਸੇ ਨੇ ਨਹੀਂ ਬਣਾ ਕੇ ਦੇਣੀ। ਪਹਿਲਾਂ ਤੁਸੀਂ ਸਾਰੇ ਪਾਸੇ ਗੇੜਾ ਦੇ ਆਇਓ, ਉਦੋਂ ਬਾਅਦ ਉਹ ਆਇਓ ਆਪ।
ਬਾਕੀ ਜਿਹੜਾ ਉਹ ਆਪਣਾ ਬੈਰਿੰਗ ਆ, TR company ਦਾ ਬੈਰਿੰਗ ਆ ਇਹ।
ਹਾਂਜੀ, ਠੀਕ ਹੈ,
TR company ਦਾ ਸੁਣੀ ਆ, ਬਹੁਤ ਵਧੀਆ ਲੋਕਾਂ ਨੇ ਬਾਏ ਵਿਆ ਕਮੈਨਾ ਰੀਪਰਾ ਸਾਰਾ ਜਿਹੀ ਪੈਂਦਾ।
ਠੀਕ ਹੈ।
ਹਾਂ ਜੀ ਹਾਂ, ਆਪਾਂ ਇਹੀ ਬੈਰਿੰਗ ਪਾਉਣੇ ਆ।
ਵੀ ਜਿਹੜੇ ਆਪਾਂ ਕਹੀਏ ਭਰਾਵੋ ਕੰਬਾਈਨਾਂ ਦੇ ਵਿੱਚ Bearing ਪੈਂਦੇ ਆ, ਗਾਰੰਟੀ ਇਹਦੀ 2 ਸਾਲ ਦੀ ਹੈ।
ਹਾਂ TR company. ਹਾਂ ਜੀ ਹਾਂ, ਗਾਰੰਟੀ 2 ਸਾਲ ਦੀ ਆ। ਗਰਾਰੀ ਗਰੂਰੀ ਆ, ਜਿਵੇਂ ਕੋਈ ਲੋਕ ਆਹ ਚੀਜ਼ ਗਰਾਰੀ ਹੈ, ਹੁਣ ਲੋਕਾਂ ਨੇ ਸਿਸਟਮ ਕਰੇ ਵਿਆ ਕਈਆਂ ਨੇ ਵਿਚਾਲੇ ਵਾਲਾ, ਵਿਚਾਲੇ ਆਜੋ ਉਹਦੇ ਦਿਖਾਉਣਾ ਤੁਹਾਨੂੰ ਮੈਂ ਕੀ ਕਰਿਆ ਵਾ ਸਿਸਟਮ।
ਠੀਕ ਹੈ ਬਾਈ। ਹਾਂਜੀ, ਹਾਂ, ਠੀਕ ਹੈ, ਬਿਲਕੁਲ,
ਆਹ ਗਰਾਰੀ ਇੱਥੇ ਫਿੱਟ ਕਰੀ ਵੀ ਹੈ, ਇਹ ਇਸ ਤਰ੍ਹਾਂ ਫਿੱਟ ਹੋ ਜਾਂਦੀ ਇੱਥੇ।
ਹਾਂ, ਠੀਕ ਹੈ,
ਇਹਦੇ ਵਿੱਚੋਂ ਇਹਨਾਂ ਨੇ ਬ੍ਰੇਕ ਹੀ ਕੱਢਤੇ, ਡਬਲ ਬ੍ਰੇਕ ਦਾ ਕੋਈ ਸਿਸਟਮ ਨਹੀਂ ਰਿਹਾ ਇਹਦੇ ਵਿੱਚ। ਆਪਾਂ ਇੱਥੇ ਆ ਇਹ ਹੱਬ ਵੀ ਨਹੀਂ ਵੜਦੇ ਅਗਲੇ ਦੀ, ਤੇ ਨਾਲੇ ਪਲੱਸ ਕੀ ਇਹਦੇ ਵਿੱਚ ਬ੍ਰੇਕ ਫਿੱਟ ਕਰਦੇ।
ਹਾਂ, ਠੀਕ ਹੈ,
ਹਾਂ ਜੀ ਹਾਂ, ਆਹ ਹੁੰਦਾ ਲਾਈ ਚੀਜ਼, ਇਹ ਵੜ ਦਿੰਦੇ ਇੱਥੋਂ ਸਾਰਾ ਕਰਕੇ ਤੇ ਗਰਾਰੀ ਇੱਥੇ ਫਿੱਟ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਇਹਦੇ ਨਾਲ ਬ੍ਰੇਕ ਸਿਸਟਮ ਖਤਮ ਹੋ ਜਾਂਦਾ ਵਿਚਾਲੇ ਆ,
ਐਂ ਉਹ ਚੀਜ਼ ਕਮਜ਼ੋਰ ਹੋ ਜਾਂਦੀ ਹੈ ਨਾ ਉਹ ਹਨਾ।
ਕਮਜ਼ੋਰ ਹੋ ਜਾਂਦੀ ਆ। ਆਹ ਚੀਜ਼ ਬਾਕੀ ਖੜਦੀ ਵੀ ਨਹੀਂ ਬਈ, ਚਾਰ ਸਰਾਖ ਹੈ, ਅਲਮੂਨੀਅਮ ਦੀ ਚੀਜ਼ ਹੈ ਇਹ, ਅਲਮੂਨੀਅਮ ਦੀ ਚੀਜ਼, ਜੋ ਝੂਟਾ ਵੱਜਿਆ ਉਹਦੀ ਟੁੱਟ ਜੂ, ਇੱਥੋਂ ਬੁਰਕੀ ਕੱਢ ਦੂ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ, ਹਾਂ ਬਿਲਕੁਲ ਬਾਈ।
ਜਿਹੜੇ ਆਪਣੇ ਨਟ ਦੇਖੋ ਲੱਗੇ ਕੰਪਨੀ ਦੇ ਨਟ।
ਬਾਕੀ ਭਰਾਵੋ ਕਿਸੇ ਵੀ ਭਰਾ ਨੇ ਚੀਜ਼ ਆ ਕੇ ਤਿਆਰ ਕਰਨੀ ਹੈ ਤਾਂ ਕੋਲੇ ਬਹਿ ਕੇ ਕਰਵਾ ਸਕਦਾ।
ਹਾਂਜੀ
ਆ ਜਾ ਬਾਈ ਮਾੜਾ ਜਿਹਾ ਆਪਾਂ ਰੇੜੀਆਂ ਖੜੀ ਇੱਕ ਵਾਰੀ ਨਿਗਾਹ ਮਰਵਾ ਦਈਏ ਵੀਰ ਹੋਰਾਂ ਨੂੰ। ਤੇ ਆਹ ਬਾਈ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਬਣੀਆਂ ਖੜੀਆਂ ਨੇ ਤੇ ਨਵੀਆਂ ਵੀ ਬਾਈ ਹੋਰੀ ਕਹਿੰਦੇ ਬਣਾ ਦਿੰਦੇ ਆ ਅਸੀਂ, ਜੇਕਰ ਤੁਸੀਂ ਸੈਕਿੰਡ ਹੈਂਡ ਲੈਣੀ ਆ ਤਾਂ ਉਹ ਵੀ ਵੀਰ ਹੋਰੀ ਕਹਿੰਦੇ ਬਣਾ ਦਿੰਦੇ ਆ ਅਸੀਂ। ਤੇ ਬਾਕੀ ਆਹ ਬਾਈ ਹੋਰਾਂ ਕੋਲੇ ਟਰੈਕਟਰ ਟਰਾਲੀਆਂ ਖੜਾਉਣੇ ਬੱਚਿਆਂ ਵਾਲੇ ਬਾਈ ਇਹ ਵੀ ਮਿਲ ਜਾਂਦੇ ਹੈਗੇ।
ਹਾਂਜੀ ਹਾਂਜੀ
ਤੇ ਆਹ ਉਹਦੀ ਬੋਰਡ ਵਾਲੀ ਆ ਗਈ ਹਨਾ।
ਹਾਂ, ਇਹ ਆ ਗਈ ਆਪਣੀ, ਇਹ ਹੁੱਕ ਵਾਲੀ ਆ ਗਈ, ਇਹ ਮੋਟਰਸਾਈਕਲ ਦੇ ਹੁੱਕ ਪੈ ਜਾਂਦੇ ਆ ਮੂਹਰੇ।
ਠੀਕ ਹੈ, ਠੀਕ ਹੈ,
ਹਾਂ ਹਾਂ ਜੀ, ਇਹ ਪੂਰਾ ਇਹ ਓਕੇ ਕਰਕੇ ਆ, ਜਿਵੇਂ ਆ ਬੋਰਡ ਲੱਗਦਾ ਇਹਦੇ ਵਿੱਚ ਗਲਦਾ ਨਹੀਂ ਇਹ।
ਹਾਂਜੀ ਹਾਂਜੀ,
ਇਹ ਪਾਣੀ ਦਾ ਜਿਵੇਂ ਕੁਝ ਵੀ ਹੈ ਚਾਹੇ, ਇਹ ਆਪਣੀ 12,000 ਰੁਪਏ ਤੋਂ ਸਟਾਰਟ ਹੈ।
ਠੀਕ ਹੈ। ਇਹ ਰੇਹੜੀ 12,000 ਦੀ ਹੈ।
ਹਾਂ, ਪੂਰਾ ਹੈਵੀ ਕੰਮ, ਵਿੱਚ ਹੁੱਕ ਮੋਟਰਾਂ ਦੀ ਲਾ ਕੇ ਦੇਵਾਂਗੇ।
ਠੀਕ ਹੈ, ਪੂਰੀ ਹੁੱਕਾ ਲਾ ਕੇ ਵੀ ਇਹ ਬੋਰਡ ਵਾਲੀ ਰੇਹੜੀ ਭਰਾਵੋ 12,000 ਰੁਪਏ ਤੋਂ ਸਟਾਰਟ ਹੈ।
ਹਾਂਜੀ ਹਾਂ ਜੀ ਹਾਂ, ਆਹੀ ਨੰਬਰ ਚੱਲਦਾ ਦੋਨੇ।
ਬਿਲਕੁਲ, ਨੰਬਰ ਆਪਣੇ ਆਹੀ ਚੱਲਦੇ ਰਹਿੰਦੇ ਬਾਈ।
ਬਿਲਕੁਲ ਬਾਈ, ਤੁਸੀਂ ਨੰਬਰ ਬਾਈ ਹੋਰਾਂ ਦੇ ਭਰਾਵੋ ਕਰ ਲਿਓ ਨੋਟ।
ਬਾਕੀ
ਤੇ ਮਿਸਤਰੀ ਘੁੰਮਣ ਸਿੰਘ ਹਰਗੋਬਿੰਦ ਐਗਰੀ ਵਰਕਸ ਹੰਡਿਆਏ ਆ। ਹਾਂਜੀ,
ਆਪਣੀ ਮਸ਼ਹੂਰ ਦੁਕਾਨ ਹੈ ਮਿਸਤਰੀ ਘੁੰਮਣ ਸਨ ਆਫ ਗੇਜਾ ਸਿੰਘ।
ਠੀਕ ਹੈ ਜੀ।
ਹਾਂ ਜੀ, ਉਹ ਨਾਂ ਤੇ ਆਪਣੇ ਪਹਿਲਾਂ ਤਵੀਆਂ ਤੁਵੀਆਂ ਬਹੁਤ ਚੱਲਦੀਆਂ ਸੀਗੀਆਂ।
ਠੀਕ ਹੈ ਜੀ।
ਹਾਂ, ਉਹ ਤਵੀਆਂ ਸਿਸਟਮ ਉਸ ਹਿਸਾਬ ਨਾਲ ਫਿਰ ਇੱਧਰ ਚੱਲ ਪਿਆ।
ਮਿਸਤਰੀ ਘੁੰਮਣ ਸਮਾਂ ਗੇਜਾ ਸਿੰਘ ਹੰਡਿਆਇਆ।
ਹਾਂਜੀ ਹਾਂਜੀ।
ਤੇ ਬਾਈ ਆਹ ਜਿਹੜੀ ਰੇਹੜੀ ਆ ਭਰਾਵੋ ਹੁੱਕ ਵਾਲੀ, ਇਹ ਤੁਹਾਨੂੰ ਮਿਲ ਜੂ ਸਿਰਫ 12,000 ਰੁਪਏ ਤੋਂ ਸਟਾਰਟ ਹੈ।
ਹਾਂ, ਮਰੂਤੀ ਟਾਇਰ ਹਿੱਸੇ ਵਾਲੀ, ਹਿੱਸਾ ਵੀ ਮਰੂਤੀ ਦਾ ਹੋ ਜਾਂਦਾ ਜੀ ਵਿੱਚ, ਨਹੀਂ ਅਗਲੇ ਜੁਗਾੜ ਕਰਕੇ ਕੱਪ ਬਣਾ ਕੇ ਲਾ ਦਿੰਦੇ ਆ, ਉਹ ਨਹੀਂ ਕਰਦੇ ਆਪਾਂ।
ਮਰੂਤੀ ਵਾਲੇ ਟਾਇਰ ਹੈ। ਠੀਕ ਆ ਬਾਈ, ਠੀਕ ਹੈ। ਹਾਂ ਹਾਂ ਹਾਂ,
5 ਨੰਬਰ ਬੈਰਿੰਗ ਪਾ ਦਿੰਦੇ ਆ, ਆਪਾਂ ਕੰਪਲੀਟ ਹਿੱਸਾ ਲਾਉਣੇ ਆ।
ਠੀਕ ਆ ਬਾਈ, ਬਿਲਕੁਲ।
ਹਾਂ ਜੀ, ਕੋਈ ਤੇ ਇੱਕ ਹੋਰ ਹੈ,
ਬਾਈ ਹੁਰੀ ਕਹਿੰਦੇ ਤੁਸੀਂ ਸਾਰੇ ਕਿਤੇ ਭਕਾਈ ਕਰਕੇ ਆ ਜਾਓ, ਉਦੋਂ ਬਾਅਦ ਇਹਨਾਂ ਕੋਲੇ ਆਇਓ, ਪਹਿਲਾਂ ਸਾਰੇ ਕਿਤੇ ਦੇਖਿਓ।
ਹਾਂਜੀ, ਇੱਕ ਵੱਖਰੀ ਚੀਜ਼ ਹੋਰ ਹੈ, ਜੇ ਇਹਦੇ ਵਿੱਚ ਤੀਜਾ ਟਾਇਰ ਲਵਾਉਣਾ ਮੂਹਰੇ, ਬੰਦੇ ਕਹਿੰਦੇ ਵੀ ਸਾਨੂੰ ਸੋ ਖੰਭਲਦੀ ਨਹੀਂ, ਤੀਜਾ ਟਾਇਰ ਲਾ ਦਾਂਗੇ, ਉਹਦਾ ਬਸ 1500 ਰੁਪਏ ਵੱਖਰਾ ਹੋ ਜਾਂਦਾ।
ਹਾਂਜੀ, ਠੀਕ ਹੈ। ਹਾਂ ਹਾਂ ਹਾਂ, ਉਹਦਾ 1500 ਰੁਪਏ ਵੱਖਰਾ, ਉਹ ਚੁਆਇਸ ਆ ਬੰਦੇ ਦੀ।
ਹਾਂ, ਉਹ ਚੋਇਸ ਅਗਲੇ ਦੀ। ਹਾਂ, ਆਹ ਚੀਜ਼ ਹੋ ਜਾਂਦੀ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਮੋਟਰ ਵਾਲਾ ਦੇਖੋ, ਸਾਡੇ ਰੇਹੜੀਆਂ ਵਾਲੇ ਸਾਰੇ ਹੀ ਖੜੇ ਆ।
ਅੱਛਾ, ਮੈਂ ਆਖਿਆ ਕਿਤੇ ਕੋਈ ਊਂ ਖੜਾ ਕੇ ਗਿਆ ਗਾ ਇਹ।
ਹਾਂਜੀ, ਆ ਜਾਓ। ਨਹੀਂ ਨਹੀਂ ਨਹੀਂ, ਆਹ ਸਾਰੇ
ਅੱਛਾ, ਆਹ ਸਾਰੇ ਮੋਟਰਸਾਈਕਲ ਰੇਹੜੀਆਂ ਲੱਗਣ ਵਾਸਤੇ ਆਏ ਹੋਏ ਆ ਹੈ।
ਲੱਗਣ ਵਾਲੇ ਵਾਸਤੇ ਆਏ।
ਬੱਲੇ ਬੱਲੇ ਬੱਲੇ, ਆਹ ਦੇਖ ਸਕਦੇ ਹੋ ਭਰਾਵੋ, ਸਾਰੇ ਮੋਟਰਸਾਈਕਲ ਬਾਈ ਹੋਰਾਂ ਕੋਲੇ ਰੇਹੜੀਆਂ ਲੱਗਣ ਵਾਸਤੇ ਆਏ ਹੋਏ ਆ।
ਹਾਂਜੀ ਹਾਂ,
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਕੰਮ ਆ ਬਾਈ ਤੁਹਾਡਾ, ਹਨਾ।
ਹਾਂਜੀ।
ਬਿਲਕੁਲ ਜੀ।
ਇਹ ਆਪਣੇ ਕੋਲੇ ਖੜੀ ਆ ਇੱਕ ਯੂਪੀ ਤੋਂ ਆਈ ਵੀ ਹੈ, ਜੋ ਚਿੱਟਾ TVS ਹੈਗਾ ਯੂਪੀ ਤੋਂ ਆਇਆ ਵੀ ਆ। ਯੂਪੀ ਬਿਹਾਰ ਤੱਕ ਅਸੀਂ ਟਰਾਂਸਪੋਰਟ ਵੀ ਕਰ ਦਾਂਗੇ, ਜੇ ਕੋਈ ਬੰਦਾ ਉਧਰ ਦਾ ਚਾਹਵਾਨ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਮੰਨ ਲਓ ਕਿਤੇ ਮਰਜ਼ੀ ਕਹਦੇ ਵੀ ਆਲ ਓਵਰ ਇੰਡੀਆ ਬੰਦੇ ਨੂੰ ਚਾਹੀਦੇ ਤਾਂ ਟਰਾਂਸਪੋਰਟ ਵੀ ਕਰ ਦੋਗੇ।
ਹਾਂ, ਟਰਾਂਸਪੋਰਟ ਕਰਦੇ ਆ ਆਪਾਂ।
ਬਿਲਕੁਲ ਭਰਾਵੋ, ਤੁਸੀਂ ਇੱਕ ਵਾਰੀ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕਰ ਲਿਓ, ਹਨਾ।
ਹਾਂ ਹਾਂਜੀ, ਬਸ।
ਸੋ ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you, love you all.